ਸਭ ਤੋਂ ਪਹਿਲਾਂ ਜਿੰਨੇ ਵੀ ਮੇਰੇ ਵੀਰ ਭੈਣ Punjabi Rashifal TV ਨੂੰ ਦੇਖ ਰਹੇ ਹਨ ਅਤੇ ਇਸ ਵੀਡੀਓ ਨੂੰ ਦੇਖ ਰਹੇ ਹਨ, ਤਾਂ ਸਭ ਤੋਂ ਪਹਿਲਾਂ ਮੈਂ ਆਪ ਸਭ ਦਾ ਬਹੁਤ ਬਹੁਤ ਸਵਾਗਤ ਕਰਦਾ ਹਾਂ ਅਤੇ ਨਾਲ ਹੀ ਨਾਲ ਸਾਰੇ ਮੇਰੇ ਵੀਰ ਭੈਣਾਂ ਨੂੰ ਜੈ ਮਾਂ ਲਕਸ਼ਮੀ। ਤਾਂ ਫਿਰ ਦੋਸਤੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਮਿਥੁਨ ਰਾਸ਼ੀ ਬਾਰੇ ਕਿ ਇਹ ਆਉਣ ਵਾਲਾ ਸਾਲ 2025 ਮਿਥੁਨ ਰਾਸ਼ੀ ਵਾਲਿਆਂ ਲਈ ਕਿਹੜੀਆਂ ਨਵੀਆਂ ਖੁਸ਼ੀਆਂ ਅਤੇ ਕਿਹੜੇ ਨਵੇਂ ਉਪਹਾਰ ਲੈ ਕੇ ਆ ਰਿਹਾ ਹੈ। ਸੋ ਜਿੰਨੇ ਵੀ ਮੇਰੇ ਵੀਰ ਭੈਣ ਜੋ ਮਿਥੁਨ ਰਾਸ਼ੀ ਨਾਲ ਸੰਬੰਧ ਰੱਖਦੇ ਹਨ ਜਾਂ ਉਹਨਾਂ ਦੇ ਘਰ ਦਾ ਕੋਈ ਹੋਰ ਮੈਂਬਰ ਮਿਥੁਨ ਰਾਸ਼ੀ ਨਾਲ ਸੰਬੰਧ ਰੱਖਦਾ ਹੈ, ਤਾਂ ਆਪ ਸਭਨਾਂ ਅੱਗੇ ਇੱਕੋ ਬੇਨਤੀ ਕਰਾਂਗੇ ਕਿ ਤੁਸੀਂ ਅੱਜ ਦੀ ਵੀਡੀਓ ਪੂਰੀ ਜ਼ਰੂਰ ਸੁਣਨਾ ਅਤੇ ਹਰ ਗੱਲ ਨੂੰ ਚੰਗੀ ਤਰ੍ਹਾਂ ਸਮਝਣਾ ਅਤੇ ਜੇਕਰ ਤੁਹਾਡੇ ਮਨ ਵਿੱਚ ਕੋਈ ਸਵਾਲ ਹੈ ਤੁਹਾਡੀ ਪਰੇਸ਼ਾਨੀ ਨੂੰ ਲੈ ਕੇ, ਤੁਹਾਡੇ ਦੁੱਖ ਨੂੰ ਲੈ ਕੇ, ਤੁਹਾਡੀ ਰਾਸ਼ੀ ਨੂੰ ਲੈ ਕੇ, ਤਾਂ ਉਹ ਤੁਸੀਂ ਕਮੈਂਟ ਵਿੱਚ ਸਾਨੂੰ ਪੁੱਛ ਸਕਦੇ ਹੋ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਉਸ ਸਵਾਲ ਦਾ ਉੱਤਰ ਦਿੱਤਾ ਜਾਵੇ। ਸੋ ਆਓ ਗੱਲ ਕਰਦੇ ਹਾਂ ਮਿਥੁਨ ਰਾਸ਼ੀ ਵਾਲਿਆਂ ਲਈ। ਤਾਂ ਮੇਰੇ ਵੀਰ ਭੈਣ ਜਿੰਨੇ ਵੀ ਮਿਥੁਨ ਰਾਸ਼ੀ ਨਾਲ ਸੰਬੰਧ ਰੱਖਦੇ ਹਨ, ਤਾਂ ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਜੋ ਵੀ ਮਿਥੁਨ ਰਾਸ਼ੀ ਵਾਲੇ ਲੋਕ ਹੁੰਦੇ ਹਨ, ਇਹ ਦਿਮਾਗ ਪੱਖੋਂ, ਅਕਲ ਪੱਖੋਂ ਬੜੇ ਸਮਝਦਾਰ ਹੁੰਦੇ ਹਨ। ਇਹ ਜ਼ਿਆਦਾਤਰ ਜਦੋਂ ਵੀ ਕੋਈ ਫੈਸਲਾ ਲੈਂਦੇ ਹਨ ਤਾਂ ਇਹ ਆਪਣੇ ਪਰਿਵਾਰ, ਆਪਣੇ ਸੰਗੀ ਸਾਥੀਆਂ ਅਤੇ ਜਿੰਨੇ ਵੀ ਲੋਕ ਇਹਨਾਂ ਨਾਲ ਜੁੜੇ ਹੁੰਦੇ ਹਨ, ਉਹਨਾਂ ਦਾ ਭਲਾ ਸੋਚ ਕੇ ਹੀ ਫੈਸਲਾ ਲੈਂਦੇ ਹਨ। ਸੋ ਕਹਿਣ ਦਾ ਭਾਵ ਹੈ ਕਿ ਇਹ ਲੋਕ ਜੋ ਮਿਥੁਨ ਰਾਸ਼ੀ ਨਾਲ ਸੰਬੰਧ ਰੱਖਦੇ ਹਨ, ਇਹ ਸਭ ਨੂੰ ਨਾਲ ਲੈ ਕੇ ਚੱਲਦੇ ਹਨ, ਇਹ ਸਾਰੇ ਹੀ ਲੋਕਾਂ ਦਾ ਭਲਾ ਮੰਗਦੇ ਹਨ ਅਤੇ ਇਹ ਦਿਮਾਗ ਪੱਖੋਂ ਬਹੁਤ ਹੀ ਸਮਝਦਾਰ ਹੁੰਦੇ ਹਨ, ਕਿਉਂਕਿ ਇਹਨਾਂ ਦੀ ਰਾਸ਼ੀ ਵਿੱਚ ਬੁੱਧ ਬੈਠਾ ਹੁੰਦਾ ਹੈ, ਜਿਸ ਕਾਰਨ ਅਕਲ ਪੱਖੋਂ, ਦਿਮਾਗ ਪੱਖੋਂ ਇਹ ਬੜੇ ਸਮਝਦਾਰ ਅਤੇ ਸਰਲ ਸੁਭਾਅ ਵਾਲੇ ਹੁੰਦੇ ਹਨ। ਇਹ ਜ਼ਿਆਦਾਤਰ ਲੜਾਈ ਝਗੜਿਆਂ ਵਿੱਚ ਨਹੀਂ ਪੈਂਦੇ। ਸੋ ਹੁਣ ਗੱਲ ਕਰਦੇ ਹਾਂ 2025 ਬਾਰੇ ਕਿ 2025 ਦਾ ਸਾਲ ਮਿਥੁਨ ਰਾਸ਼ੀ ਵਾਲਿਆਂ ਲਈ ਕਿਹੜੀਆਂ ਖੁਸ਼ੀਆਂ ਲੈ ਕੇ ਆਵੇਗਾ ਅਤੇ ਕਿਹੜੇ ਸੰਕਟ ਲੈ ਕੇ ਆਵੇਗਾ। ਇਸ ਬਾਰੇ ਅੱਜ ਦੀ ਭਵਿੱਖਬਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇਕਰ ਪਹਿਲਾਂ ਗੱਲ ਕੀਤੀ ਜਾਵੇ ਤੰਦਰੁਸਤੀ ਅਤੇ ਸਿਹਤ ਦੀ, ਤਾਂ ਜਿੰਨੇ ਵੀ ਮੇਰੇ ਵੀਰ ਭੈਣ ਮਿਥੁਨ ਰਾਸ਼ੀ ਨਾਲ ਸੰਬੰਧ ਰੱਖਦੇ ਹਨ, ਤਾਂ 2025 ਵਿੱਚ ਤੁਹਾਡੀ ਜੋ ਸਿਹਤ ਹੈ ਇਹ ਜ਼ਿਆਦਾਤਰ ਠੀਕ ਹੀ ਰਹੇਗੀ। 2024 ਵਿੱਚ ਜੋ ਤੁਹਾਡਾ ਇੱਕ ਥੋੜਾ ਮਾੜਾ ਸਾਲ ਸੀ, ਇਸ ਵਿੱਚ ਤੁਹਾਨੂੰ ਜੋ ਸਿਹਤ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਸੀ, ਉਸ ਵਿੱਚ ਤੁਹਾਨੂੰ ਬਹੁਤ ਰਾਹਤ ਮਿਲੇਗੀ ਅਤੇ ਨਾਲ ਹੀ ਨਾਲ ਤੁਹਾਨੂੰ ਪਰਹੇਜ਼ ਵੀ ਕਰਨਾ ਪਵੇਗਾ, ਕਿਉਂਕਿ 26 ਜਨਵਰੀ ਤੋਂ 27 ਫਰਵਰੀ ਤੱਕ ਤੁਸੀਂ ਬਾਹਰ ਜ਼ਿਆਦਾ ਖਾਣ ਪੀਣ ਤੋਂ ਬਚਣਾ ਹੈ। ਜੇਕਰ ਤੁਸੀਂ ਇਸ ਸਮੇਂ ਆਪਣਾ ਧਿਆਨ ਨਹੀਂ ਰੱਖਦੇ ਤਾਂ ਫਿਰ ਤੁਹਾਨੂੰ ਪੇਟ ਦੀਆਂ ਸਮੱਸਿਆਵਾਂ, ਅਲਰਜੀ ਜਾਂ ਜ਼ੁਕਾਮ ਇਹ ਪਰੇਸ਼ਾਨੀਆਂ ਹੋ ਸਕਦੀਆਂ ਹਨ। ਬਾਕੀ ਸਾਰਾ ਸਾਲ ਸਾਰੇ ਹੀ ਮਹੀਨੇ ਤੁਹਾਡੀ ਜੋ ਸਿਹਤ ਹੈ ਉਹ ਚੰਗੀ ਰਹੇਗੀ। ਅਤੇ ਅੱਗੇ ਬਹੁਤੇ ਨੌਜਵਾਨਾਂ ਅਤੇ ਬੱਚਿਆਂ ਦੇ ਸਿੱਖਿਆ ਨੂੰ ਲੈ ਕੇ, ਪੜ੍ਹਾਈ ਨੂੰ ਲੈ ਕੇ ਪ੍ਰਸ਼ਨ ਆਉਂਦੇ ਹਨ, ਨੌਕਰੀ ਨੂੰ ਲੈ ਕੇ ਵੀ ਪ੍ਰਸ਼ਨ ਆਉਂਦੇ ਹਨ। ਤਾਂ ਜੋ 2025 ਦਾ ਸਾਲ ਹੈ ਇਹ ਸਿੱਖਿਆ ਦੇ ਖੇਤਰ ਵਿੱਚ ਬੜਾ ਵਧੀਆ ਰਹੇਗਾ ਅਤੇ ਜੋ ਵੀ ਵਿਦਿਆਰਥੀ ਕਿਸੇ ਐਗਜ਼ਾਮ, ਕਿਸੇ ਪੇਪਰ ਜਾਂ ਸਰਕਾਰੀ ਨੌਕਰੀ ਦੀ ਤਿਆਰੀ ਕਰਦੇ ਹਨ ਤਾਂ ਉਹਨਾਂ ਨੂੰ ਸਫਲਤਾ ਮਿਲਣ ਦੇ ਪੂਰੇ ਪੂਰੇ ਚਾਂਸ ਹਨ, ਕਿਉਂਕਿ ਬੁੱਧ ਗ੍ਰਹਿ ਜੋ ਕਿ ਪੜ੍ਹਾਈ ਦੇ ਘਰ ਦਾ ਸੁਆਮੀ ਹੈ, ਇਹ 4 ਜਨਵਰੀ ਤੋਂ 11ਵੇਂ ਘਰ ਵਿੱਚ ਆ ਜਾਵੇਗਾ। ਇਸ ਨਾਲ ਜਿੰਨੇ ਵੀ ਬੱਚੇ ਜੋ ਪੜ੍ਹਾਈ ਜਾਂ ਨੌਕਰੀ ਦੀ ਤਿਆਰੀ ਕਰਦੇ ਹਨ ਤਾਂ ਫਿਰ ਤੁਹਾਡਾ ਜੋ ਮਨ ਹੈ, ਤੁਹਾਡਾ ਜੋ ਧਿਆਨ ਹੈ, ਉਹ ਪੜ੍ਹਾਈ ਵਿੱਚ ਹੋਰ ਜ਼ਿਆਦਾ ਲੱਗੇਗਾ। ਅਤੇ ਬਾਕੀ ਜਿਹੜੇ ਵਿਦਿਆਰਥੀ ਵਿਦੇਸ਼ ਜਾ ਕੇ ਪੜ੍ਹਾਈ ਕਰਨਾ ਚਾਹੁੰਦੇ ਹਨ ਤਾਂ ਉਹਨਾਂ ਲਈ ਵੀ ਇਹ ਸਾਲ ਵਧੀਆ ਰਹੇਗਾ। ਸੋ ਅੱਗੇ ਗੱਲ ਕਰਦੇ ਹਾਂ ਪਰਿਵਾਰਕ ਅਤੇ ਪ੍ਰੇਮ ਰਿਸ਼ਤਿਆਂ ਵਿੱਚ ਜੋ 2024 ਵਿੱਚ ਤੁਹਾਡੇ ਰਿਸ਼ਤਿਆਂ ਵਿੱਚ ਮਨਮੁਟਾਵ ਹੋਏ ਸੀ, 2025 ਵਿੱਚ ਉਹ ਖਤਮ ਹੋ ਜਾਣਗੇ, ਕਿਉਂਕਿ 2025 ਵਿੱਚ ਜੋ ਬੁੱਧ ਸੁਆਮੀ ਹੈ ਉਹ 4 ਜਨਵਰੀ ਤੋਂ 11ਵੇਂ ਘਰ ਵਿੱਚ ਹੋਵੇਗਾ। ਇਹ ਸਮਾਂ ਤੁਹਾਡੇ ਰਿਸ਼ਤਿਆਂ ਵਿੱਚ ਗਹਿਰਾਈ ਲੈ ਕੇ ਆਵੇਗਾ ਅਤੇ ਤੁਹਾਡੇ ਜੋ ਸਬੰਧ ਹੈ ਉਹ ਹੋਰ ਮਜ਼ਬੂਤ ਹੋਣਗੇ। ਜੋ ਵੀ ਮਨ ਵਿੱਚ ਗਲਤ ਫਹਿਮੀਆਂ ਸਨ ਅਤੇ ਮਨ ਮੁਟਾਵ ਸਨ ਉਹ ਵੀ ਖਤਮ ਹੋ ਜਾਣਗੇ। ਅਤੇ ਜੋ ਮੇਨ ਸਵਾਲ ਹੈ, ਮੇਨ ਪ੍ਰਸ਼ਨ ਹੈ, ਜੋ ਕਿ ਹੈ ਭਾਗ, ਕੈਰੀਅਰ ਅਤੇ ਕਾਰੋਬਾਰ, ਕਿ 2025 ਵਿੱਚ ਮਿਥੁਨ ਰਾਸ਼ੀ ਵਾਲਿਆਂ ਦਾ ਜੋ ਭਾਗ ਹੈ ਉਹ ਕਿਸ ਤਰ੍ਹਾਂ ਦਾ ਰਹੇਗਾ। ਤਾਂ ਭਾਗ ਦੇ ਸੁਆਮੀ ਸ਼ੁੱਕਰ ਪਹਿਲੇ ਘਰ ਵਿੱਚ ਸ਼ਨੀ ਨਾਲ ਮਿਲ ਕੇ ਇੱਕ ਮਹਾਨ ਯੋਗ ਬਣਾਉਣਗੇ। ਇਹ ਸਮਾਂ ਕਿਸੇ ਨਵੇਂ ਕਾਰੋਬਾਰ ਦੀ ਸ਼ੁਰੂਆਤ ਲਈ ਚੰਗਾ ਰਹੇਗਾ। ਇਸ ਲਈ ਜਿੰਨੇ ਵੀ ਮੇਰੇ ਵੀਰ ਭੈਣ ਇਹ ਪ੍ਰਸ਼ਨ ਕਰਦੇ ਸਨ ਕਿ ਅਸੀਂ ਜਿਸ ਵੀ ਨਵੇਂ ਕੰਮ ਦੀ ਸ਼ੁਰੂਆਤ ਕਰਦੇ ਹਾਂ ਤਾਂ ਉਸ ਵਿੱਚ ਅੜਚਨ ਪੈ ਜਾਂਦੀ ਹੈ, ਉਹ ਕੰਮ ਸਾਡਾ ਪੂਰਾ ਨਹੀਂ ਹੁੰਦਾ, ਸਿਰੇ ਨਹੀਂ ਚੜ੍ਹਦਾ, ਤਾਂ 2025 ਅਜਿਹੇ ਲੋਕਾਂ ਲਈ ਬੜਾ ਖਾਸ ਮੌਕਾ ਹੈ, ਕਿਉਂਕਿ ਇਸ ਸਾਲ ਤੁਸੀਂ ਜਿਸ ਵੀ ਕੰਮ ਦੀ ਸ਼ੁਰੂਆਤ ਕਰੋਗੇ ਉਸ ਵਿੱਚ ਤੁਹਾਨੂੰ ਸਫਲਤਾ ਮਿਲਣ ਦੇ ਪੂਰੇ ਪੂਰੇ ਚਾਂਸ ਹਨ। ਅਤੇ ਜੇਕਰ ਗੱਲ ਕੀਤੀ ਜਾਵੇ ਕੈਰੀਅਰ ਦੀ, ਤਾਂ ਜਿੰਨੇ ਵੀ ਨੌਕਰੀ ਪੇਸ਼ਾ ਲੋਕ ਹਨ ਤਾਂ ਫਿਰ ਤੁਹਾਨੂੰ ਪ੍ਰਮੋਸ਼ਨ ਮਿਲਣ ਦੇ ਪੂਰੇ ਪੂਰੇ ਚਾਂਸ ਹਨ। ਅਤੇ ਜੋ ਕਾਰੋਬਾਰ ਹੈ ਇਸ ਵਿੱਚ ਵੀ ਤੁਹਾਡੀ ਕਿਸਮਤ ਤੁਹਾਡਾ ਪੂਰਾ ਸਾਥ ਦੇਵੇਗੀ, ਕਿਉਂਕਿ ਜੋ ਮੰਗਲ ਹੈ ਜੋ ਕਿ 10ਵੇਂ ਘਰ ਦਾ ਸੁਆਮੀ ਹੈ, 6ਵੇਂ ਘਰ ਵਿੱਚ ਹੋਣ ਕਰਕੇ ਥੋੜ੍ਹੀ ਬਹੁਤੀ ਸਮੱਸਿਆ ਆ ਸਕਦੀ ਹੈ, ਪਰ ਬਾਕੀ ਜਿੰਨੇ ਵੀ ਮਹੀਨੇ 2025 ਦੇ ਹਨ, ਇਹ ਤੁਹਾਡੇ ਕਾਰੋਬਾਰ ਵਿੱਚ ਵਾਧਾ ਹੀ ਲੈ ਕੇ ਆਉਣਗੇ। ਅਤੇ ਜੇਕਰ ਗੱਲ ਕੀਤੀ ਜਾਵੇ ਬਾਕੀ ਮਾਮਲਿਆਂ ਦੀ, ਤਾਂ ਪ੍ਰੇਮ ਅਤੇ ਰਿਸ਼ਤਿਆਂ ਵਿੱਚ, ਪ੍ਰੇਮ ਦੇ ਮਾਮਲਿਆਂ ਵਿੱਚ ਮਿਥੁਨ ਰਾਸ਼ੀ ਦੇ ਲੋਕ ਕਾਫੀ ਗੁੰਝਲਦਾਰ ਹੋ ਸਕਦੇ ਹਨ। ਉਹ ਇੱਕ ਪਾਸੇ ਬਹੁਤ ਪਿਆਰ ਕਰਨ ਵਾਲੇ ਅਤੇ ਰਿਸ਼ਤਿਆਂ ਵਿੱਚ ਖੁਸ਼ੀ ਲਿਆਉਣ ਵਾਲੇ ਹੁੰਦੇ ਹਨ, ਪਰ ਦੂਜੇ ਪਾਸੇ ਉਹਨਾਂ ਨੂੰ ਇੱਕ ਸਥਿਰ ਰਿਸ਼ਤੇ ਵਿੱਚ ਟਿਕਾਉਣਾ ਥੋੜ੍ਹਾ ਮੁਸ਼ਕਲ ਹੋ ਸਕਦਾ ਹੈ। ਉਹਨਾਂ ਨੂੰ ਆਪਣੇ ਲਚਕਦਾਰ ਸੁਭਾਅ ਕਾਰਨ ਕਈ ਵਾਰ ਸਹਿਯੋਗੀ ਨੂੰ ਗੁੰਝਲ ਵਿੱਚ ਪਾਉਣ ਦਾ ਡਰ ਰਹਿੰਦਾ ਹੈ। ਇਸ ਰਾਸ਼ੀ ਦੇ ਲੋਕ ਰਿਸ਼ਤਿਆਂ ਵਿੱਚ ਸੱਚਾਈ ਅਤੇ ਸਫਲਤਾ ਦੀ ਖੋਜ ਕਰਦੇ ਹਨ। ਅਤੇ ਜੋ ਵਿਦਿਆਰਥੀ ਹਨ, ਵਿਦਿਆਰਥੀ ਜਿਹੜੇ ਮਿਥੁਨ ਰਾਸ਼ੀ ਨਾਲ ਸੰਬੰਧ ਰੱਖਦੇ ਹਨ, ਉਹਨਾਂ ਦੇ ਅੰਦਰ ਗਿਆਨ ਦੀ ਭੁੱਖ ਹੋਣੀ ਬਹੁਤ ਹੀ ਸਧਾਰਨ ਗੱਲ ਹੈ। ਉਹ ਨਵੇਂ ਗੁਣ ਸਿੱਖਣ, ਨਵੀਆਂ ਤਕਨੀਕਾਂ ਦੀ ਖੋਜ ਕਰਨ ਵਿੱਚ ਮਾਹਰ ਹੁੰਦੇ ਹਨ। ਉਹਨਾਂ ਦਾ ਧਿਆਨ ਵੀ ਥੋੜ੍ਹਾ ਜਲਦੀ ਭੰਗ ਹੋ ਜਾਂਦਾ ਹੈ, ਪਰ ਜੇਕਰ ਉਹ ਆਪਣਾ ਪੂਰਨ ਧਿਆਨ ਲਗਾ ਕੇ ਕਿਸੇ ਵਿਸ਼ੇ ਦੀ ਤਿਆਰੀ ਕਰਨ ਤਾਂ ਉਹਨਾਂ ਨੂੰ ਸਫਲਤਾ ਜ਼ਰੂਰ ਮਿਲੇਗੀ। ਸੋ ਕਹਿਣ ਦਾ ਭਾਵ ਹੈ, ਇਹ ਸਾਲ ਮਿਥੁਨ ਰਾਸ਼ੀ ਵਾਲਿਆਂ ਲਈ ਸਿੱਖਣ ਅਤੇ ਨਵੀਂ ਦਿਸ਼ਾ ਵਿੱਚ ਬਦਲਾਵ ਉਚਿਤ ਰਹੇਗਾ। ਅਸੀਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਜੋ ਜੋਤਿਸ਼ ਹੁੰਦਾ ਹੈ, ਇਹ ਸਿਰਫ ਸਾਨੂੰ ਰਸਤਾ ਦਿਖਾਉਂਦਾ ਹੈ, ਪਰ ਉਹ ਰਸਤੇ ਤੇ ਚੱਲਣ ਦੀ ਹਿੰਮਤ ਅਤੇ ਮਿਹਨਤ ਤੁਹਾਡੇ ਹੱਥਾਂ ਵਿੱਚ ਹੁੰਦੀ ਹੈ।